ਇਹਨੂੰ ਓਵਰਟੇਕ ਕਰੋ। ਚਲੋ ਨਾਲੇ ਰੇਸ ਵਧਾ ਲਿਓ, ਰੇਸ ਵਧਾ ਕੇ ਗੇਅਰ ਵਧਾ ਲਿਓ, ਤੀਜਾ ਪਾ ਲਓ, ਠੀਕ ਹੈ। ਫਿਰ ਤੀਜਾ ਗੇਅਰ ਪਾ ਲਓ, ਛੱਡੋ ਕਲੱਚ, ਅੱਗੇ ਲੈਫਟ, ਸ਼ੀਸ਼ਾ ਦੇਖਣਾ ਇੱਧਰੋਂ, ਇੰਡੀਕੇਟਰ ਬੰਦ ਕਰ ਦਿਓ। ਥੋੜ੍ਹੇ ਇੱਧਰ ਨੂੰ ਰੱਖਿਓ ਅੱਛਾ ਗੱਡੀ, ਕਿਉਂਕਿ ਪਿੱਛੇ ਵੀ ਗੱਡੀਆਂ ਆਉਂਦੀਆਂ। ਬਸ ਇੱਧਰਲੀ ਇੱਧਰਲੀ ਸਾਈਡ 'ਤੇ ਰੱਖਣੀ ਆ ਆਪਾਂ, ਉਹਨਾਂ ਨੇ ਆਪੇ ਓਵਰਟੇਕ ਕਰੀ ਜਾਣਾ। ਬਸ ਇੱਥੇ ਰੱਖਣੀ ਆ ਗੱਡੀ। ਆ ਜਿਹੜੀ ਆ ਜਿਹੜੇ ਬ੍ਰੇਕਰ ਬਣੇ ਹੋ ਆ ਯੈਲੋ ਜਿਹੇ, ਆਪਾਂ ਗੱਡੀ ਰਾਈਟ ਸਾਈਡ 'ਤੇ ਥੋੜ੍ਹੀ ਸਪੀਡ ਦੱਬਿਓ, ਆਪਾਂ ਇੱਧਰ ਤਾਂ ਰੱਖਣੀ ਆ ਕਿਉਂਕਿ ਹੁਣ ਆਪਾਂ ਗੱਡੀ ਅੱਗੇ ਮੋੜਨੀ ਵੀ ਆ। ਇੱਥੇ ਕੁ ਰੱਖ ਲਓ ਬਸ। ਅੱਗੇ ਗੱਡੀ ਆਪਾਂ ਕੱਟ ਕਰ ਰਹੇ ਰਾਈਟ, ਜਿੱਦਾਂ ਦੱਸਿਆ ਉੱਦਾਂ ਹੀ ਗੱਡੀ ਲੈ ਕੇ ਜਾਇਓ। ਹੁਣ ਗੱਡੀ ਵੀ ਤੁਹਾਡੇ ਨਾਲ, ਇਹ ਨਾ ਹੋਵੇ ਕਿ ਮੂਹਰੇ ਜਾ ਕੇ ਕੱਟ ਕਰ ਦਿਓ। ਖਿਆਲ ਨਾਲ ਹੌਲੀ ਕਰੋ ਗੱਡੀ, ਹੌਲੀ ਹੌਲੀ ਹੌਲੀ, ਦੇਖ ਕੇ ਨਾਲ ਨਾਲ ਦੇਖ ਕੇ ਇੱਥੇ ਰੱਖੋ ਗੱਡੀ ਪਹਿਲਾਂ, ਫੇਰ ਪਹਿਲਾਂ ਪਾਓ, ਠੀਕ ਆ। ਪਿੱਛੇ ਰੋਡ ਕੱਟੋ ਗੱਡੀ ਉੱਧਰ ਨੂੰ। ਇੱਦਾਂ ਨਾ ਗੱਡੀ ਅੱਗੇ ਜਿੱਦਾਂ ਹੁਣ ਬਰੋਬਰ ਸੀਗੀ ਗੱਡੀ, ਫੇਰ ਨਹੀਂ ਕੱਟੀ ਦੀ ਹੁੰਦੀ ਗੱਡੀ।
ਇੰਡੀਕੇਟਰ ਵੀ ਨਹੀਂ ਲਾਏ ਉਹਨੇ।
ਹਾਂ ਉਹਨੇ ਚਲੋ ਇੰਡੀਕੇਟਰ ਨਹੀਂ ਲਾਇਆ ਸੀਗਾ, ਪਰ ਫੇਰ ਵੀ ਖਿਆਲ ਰੱਖਣਾ, ਫਿਰ ਬਰੋਬਰ ਆਣ ਕੇ ਨਹੀਂ ਗੱਡੀ ਕੱਟੀ ਦੀ ਹੁੰਦੀ, ਫਿਰ ਥੋੜ੍ਹੀ ਵੇਟ ਕਰ ਲਈ ਦੀ ਹੁੰਦੀ ਹੈ। ਚੈੱਕ ਕਰਕੇ ਹੁਣ ਇੱਧਰੋਂ ਵੀ ਉੱਧਰੋਂ ਵੀ ਉੱਧਰੋਂ ਵੀ। ਤੋਰੋ ਹੌਲੀ ਹੌਲੀ ਗੱਡੀ, ਥੋੜ੍ਹਾ ਘੁਮਾਓ ਵੀ ਇੱਧਰ ਨੂੰ। ਚਲੋ ਹੂੰ ਠੀਕ ਆ, ਇੰਡੀਕੇਟਰ ਬੰਦ ਕਰੋ। ਇੱਧਰ ਵੀ ਆਈ ਜਾਂਦੇ ਆ, ਲੈਫਟ ਸਾਈਡ ਤੋਂ ਵੀ ਆਈ ਜਾਂਦੇ ਆ, ਲੈਫਟ ਸਾਈਡ ਦਾ ਵੀ ਖਿਆਲ ਰੱਖਿਓ। ਇਹ ਮੋਟਰਸਾਈਕਲ ਵਾਲਿਆਂ ਨੇ ਰੁਕਣਾ ਨਹੀਂ ਗਾ ਓਵਰਟੇਕ ਕਰਨ ਤੋਂ ਲੈਫਟ ਸਾਈਡ ਤੋਂ।
ਹੌਲੀ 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 ਹੌਲੀ, ਤੂੰ ਆਇਆ ਹੁਣ ਇੱਥੇ ਜਰਾ ਕੋਈ ਨਾ ਜਾਣਾ ਹੀ ਆ, ਟਾਇਰ ਲੱਗਦਾ ਬਚਾ ਹੋ ਗਿਆ। ਠੀਕ ਹੈ, ਸ਼ੀਸ਼ਾ ਦੇਖ ਕੇ ਇੱਧਰੋਂ ਵੀ। ਸਾਈਕਲ ਨੂੰ ਓਵਰਟੇਕ ਕਰੋ, ਹਾਰਨ ਦੱਬੋ, ਹਾਰਨ। ਇੱਦਾਂ ਥੋੜ੍ਹੀ ਜਿਹੀ ਗੱਡੀ ਇੱਥੇ ਸਪੀਡ ਦੱਬੋ, ਦੇਖ ਕੇ ਹੁਣ ਇਹ ਵੀ ਟ੍ਰੈਫਿਕ ਦੇ ਵਿੱਚ ਹਾਰਨ ਤਾਂ ਬਹੁਤ ਮਾਰਨੇ ਪੈਣੇ ਆ, ਜਿੱਦਾਂ ਓਵਰਟੇਕ ਕਰਨਾ ਉਹਨੂੰ ਹਾਰਨ, ਬਾਕੀ ਖਿਆਲ ਵੀ ਰੱਖਣਾ, ਜੇ ਅਗਲਾ ਸਾਈਡ ਨਹੀਂ ਦਿੰਦਾ ਵੀ ਹੌਲੀ ਵੀ ਕਰਨੀ ਪੈਣੀ ਹੈ। ਇਹਨੂੰ ਵੀ ਦੇਖ ਕੇ ਓਵਰਟੇਕ ਕਰ ਲਿਓ। ਉੱਧਰੋਂ ਇੱਕ ਗੱਡੀ ਵੀ ਆਉਣ ਲੱਗੀ ਹੈ। ਖਾਲੀ ਪਿੱਛੇ ਰੋਡ।
ਅੱਗੇ।
ਹਾਂ, ਦੇਖ ਕੇ, ਕੋਈ ਨਾ ਕਾਹਲੀ ਨਹੀਂ ਕਰਨੀ, ਕਰਦੇ ਹੋਏ ਓਵਰਟੇਕ। ਰੇਸ ਜ਼ਿਆਦਾ ਵਧਾ ਦਿਓ, ਜ਼ਿਆਦਾ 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 ਜ਼ਿਆਦਾ। ਚਲੋ ਠੀਕ ਹੈ, ਹੌਲੀ ਚਲੋ। ਹੂੰ ਸਹੀ ਹੈ। ਇਹਨੂੰ ਵੀ ਦੇਖ ਕੇ ਓਵਰਟੇਕ ਕਰਦੇ ਨੇ ਤਾਂ ਇਹਨੇ ਵੀ ਮੂਹਰੇ ਹੌਲੀ ਹੌਲੀ ਚੱਲੀ ਜਾਣਾ। ਖਾਲੀ ਹੈ ਨਾ ਪਿੱਛੇ ਰੋਡ, ਕਰਦੇ ਓਵਰਟੇਕ ਹੋਏ ਮਾੜੀ ਰੇਸ ਵਧਾ ਕੇ। ਹੂੰ ਠੀਕ ਹੈ। ਅੱਗੇ ਲੈਫਟ, ਹੌਲੀ, ਇੰਡੀਕੇਟਰ, ਹੌਲੀ ਰੱਖਿਓ, ਹੌਲੀ ਰੱਖਿਓ। ਚੈੱਕ ਕਰਕੇ ਇੱਧਰੋਂ ਵੀ ਲੈਫਟ ਸਾਈਡ ਤੋਂ ਸਟੀਅਰਿੰਗ ਘੁਮਾਓ, ਘੁਮਾ ਦਿਓ। ਉਧਰ ਦੇਖ ਲਿਆ ਸੀਗਾ ਰੋਡ।
ਹਾਂਜੀ।
ਚਲੋ ਇੱਧਰ ਆਹ ਨਿਗਾਹ ਚਾਰੇ ਪਾਸੇ ਰੱਖਣੀ ਹੈ।
ਅੱਛਾ ਜੀ।
ਚਲੋ ਸਪੀਡ ਵਧਾਓ, ਤੀਜਾ ਗੇਅਰ ਪਾ ਸਕਦੇ ਇੱਥੇ ਹੁਣ ਸਪੀਡ ਵਧਾ ਕੇ। ਹੂੰ ਗੱਡੀ ਸਿੱਧੀ ਰੱਖਣੀ ਨਾਲੇ ਆਪਾਂ। ਚਲੋ।